ਲੱਗਾ ਜਦੋਂ ਭਾਂਬੜ ਹੀ ਮੱਚਣ ਲੱਗ ਪਏ ਨੇ। ਸਾਡਾ ਸਾਰਾ ਘਰ ਹੀ ਸੜ ਗਿਆ। ਸਾਡੇ ਬੱਚੇ ਲੋਕਾਂ ਨੇ ਕੱਢ ਕੱਢ ਖੜੇ ਨੇ। ਸਾਡਾ ਕੁਛ ਵੀ ਨਹੀਂ ਬਚਿਆ। ਅਸੀਂ ਮੁੰਡਾ ਬਾਹਰ ਘੱਲਣਾ ਸੀ, ਉਹਦੇ ਵਾਸਤੇ ਅਸੀਂ ਪੈਸਾ ਵੀ ਜੋੜ ਕੇ ਰੱਖਿਆ ਸੀ ਪੇਟੀ ਦੇ ਵਿੱਚ, ਬਿਸਤਰਿਆਂ 'ਚ, ਉਹ ਵੀ ਸਾਡਾ ਸੜ ਗਿਆ। ਸਾਡੀ ਕੋਈ ਚੀਜ਼ ਨਹੀਂ ਬਚੀ। ਸਾਡੇ ਫਰਿੱਜਾਂ ਤੱਕ, ਸਾਡਾ ਮੋਟਰਸਾਈਕਲ ਹੀ ਲੱਖ ਦਾ, ਉਹ ਵੀ ਸੜ ਗਿਆ।
ਭਿੰਡੀਆਂ ਸੈਦਾਂ।
ਕੀ ਨਾਮ ਕੀ ਹੈ?
ਮੋਤੀ ਸਿੰਘ। ਨੁਕਸਾਨ ਜੀ ਸਾਡਾ ਮੋਟਰਸਾਈਕਲ ਤੇ ਦਾਣਾ ਫੱਕਾ ਸੀ, ਰਜਾਈਆਂ, ਬਿਸਤਰੇ, ਮੰਜੇ ਸਭ ਕੁਛ ਹੀ ਲੂਸ ਗਿਆ ਸਾਡਾ। ਬੱਚੇ ਹਨ ਅੰਦਰ, ਉਹ ਵੀ ਕਿਸੇ ਨੇ ਤਰਸ ਨਾਲ ਕੱਢੇ ਨੇ ਬਾਹਰ, ਹਨ ਤਾਂ ਪਤਾ ਨਹੀਂ ਲੱਗਾ। ਅਸੀਂ ਤੇ ਲੇੜਨੇ ਹਾਂ ਗੇੜ ਲਾਗੇ ਨਾ, ਅਸੀਂ ਤਾਂ ਭੱਜ ਭੱਜ ਕਰਕੇ ਤਰ੍ਹਾਂ ਬਜੇ ਕਿਸ ਤਰ੍ਹਾਂ ਨਹੀਂ।
ਟੋਟਲ ਕਿੰਨੇ ਦਾ ਨੁਕਸਾਨ ਹੋ ਗਿਆ?
ਨੁਕਸਾਨ ਇਹ ਸਾਡਾ ਕੀ ਇੰਨਾ ਹੀ ਸਾਡਾ ਤੇ ਛੇ ਸੱਤ ਲੱਖ ਦਾ ਸਮਾਨ ਹੀ ਜਿਹੜਾ ਲੂਸ ਗਿਆ ਸਭ ਕੁਛ ਹੀ, ਕੋਈ ਬਚਿਆ ਹੀ ਨਹੀਂ ਕੁਛ।
ਤੇ ਅੱਗ ਲੱਗਣ ਦਾ ਕਾਰਨ ਪਤਾ ਲੱਗਾ ਕਿੱਦਾਂ ਲੱਗੀ ਹੈ?
ਅੱਗ ਜੀ ਕੋਈ ਪਤਾ ਨਹੀਂ ਲੱਗਾ ਨਾ, ਉਦੋਂ ਪਤਾ ਲੱਗਾ ਜਦੋਂ ਘਰੇ ਹੀ ਆਣ ਵੜੀ ਅੱਗ। ਜਰਾ ਵਾਹ ਆਈ ਤੇ ਬੱਚੇ ਲੈ ਕੇ ਅੰਦਰ ਗਏ ਆ ਤੇ ਉਦੋਂ ਪਤਾ ਲੱਗ ਜੋ ਭਾਂਬੜ ਹੀ ਮਚਣ ਡਏ।
ਕਿੰਨਾ ਕੁ ਟਾਈਮ ਸੀ ਇਹ?
ਇਹ ਹੋਣਾ ਅੱਠ ਤੱਕ ਹੈਗਾ ਹੈ।
ਅੱਛਾ, ਉਹਦੇ ਵਿੱਚ ਤੁਹਾਡਾ ਇਹ, ਘਰ ਦੇ ਪਰਿਵਾਰ ਮੈਂਬਰਾਂ ਦਾ ਬਚਾਅ ਹੋ ਗਿਆ?
ਨਹੀਂ ਜੀ, ਬਚਾ ਕੁਛ ਰਹਿ ਹੀ ਨਹੀਂ ਗਿਆ। ਬਚਾ ਭਾਜੀ ਕਾਹਦਾ ਸਾਡਾ ਹੋਣਾ, ਜਿੰਨਾ ਸਾਡਾ ਸਮਾਨ ਲੂਸਾ ਉਹ ਕਿੰਨਾ ਕੁ ਗਿਣ ਕੇ ਤੁਹਾਨੂੰ ਆਪਾਂ ਦੱਸੀਏ, ਕੋਈ ਗੱਲ ਹੀ ਨਹੀਂ ਕਰ।
ਤੇ ਘਰ ਦੇ ਬੱਚੇ ਬਚ ਗਏ ਸਰ?
ਹਾਂਜੀ, ਉਹ ਲੋਕਾਂ ਨੇ ਅੰਦਰੋਂ ਕੱਢੇ ਨੇ ਲੀੜੇ ਭੇ ਭੇ ਕੇ, ਮੂੰਹ ਸਿਰ ਲਵੇੜ ਕੇ ਉਹ ਬਚਾ ਲਏ ਨੇ।
ਕੀ ਮੰਗ ਕਰਦੇ ਸਰਕਾਰ ਕੋਲੋਂ?
ਸਰਕਾਰ ਵੱਲੋਂ ਇਹ ਵੇ ਭਾਜੀ, ਮਿਹਨਤੀ ਹੈਗੇ ਆ, ਸਾਡੇ ਕੋਲ ਮਸਲਾ ਹੱਲ ਹੋਣਾ ਚਾਹੀਦਾ। ਮਿਹਨਤੀ ਆ, ਇਸ ਤਰ੍ਹਾਂ ਕਦੇ ਆਲੂਆਂ ਨੂੰ ਤੁਰ ਜੀਦਾ, ਕਿਤੇ ਮਟਰਾਂ ਨੂੰ ਜਾਈਦਾ, ਕਾਨਾ ਕੱਖ ਵੱਢੀ ਦਾ, ਸਿਰਕੀਆਂ ਬਣਾਈ ਦੀਆਂ ਵੀ ਚਲੋ ਟਾਈਮ ਪਾਸ ਹੁੰਦਾ ਜਾਂਦਾ।
ਹਾਂਜੀ, ਕੀ ਨਾਂ ਤੇ ਕਿਹੜਾ ਪਿੰਡ ਹੈ?
ਬਾਵੀ ਮੇਰਾ ਨਾਂ ਹੈ ਤੇ ਭਿੰਡੀਆਂ ਸੈਦਾਂ ਨੇ।
ਹਾਂਜੀ, ਕੀ ਅੱਜ ਕੱਲ੍ਹ ਕੀ ਵਾਕਿਆ ਹੋਇਆ ਤੁਹਾਡੇ ਘਰ 'ਚ ਜਿਹੜੀ ਅੱਗ ਲੱਗੀ?
ਸਾਡੇ ਇਹੋ ਹੀ ਹਨੇਰ ਆਇਆ ਵਾ ਕਾਤੀ ਅੱਗ ਉਦੋਂ ਹੀ ਪਤਾ ਲੱਗਾ ਜਦੋਂ ਭਾਂਬੜ ਹੀ ਮੱਚਣ ਲੱਗ ਪਏ ਨੇ। ਸਾਡਾ ਸਾਰਾ ਘਰ ਹੀ ਸੜ ਗਿਆ। ਸਾਡੇ ਬੱਚੇ ਲੋਕਾਂ ਨੇ ਕੱਢ ਕੱਢ ਖੜੇ ਨੇ। ਸਾਡਾ ਕੁਛ ਵੀ ਨਹੀਂ ਬਚਿਆ। ਅਸੀਂ ਮੁੰਡਾ ਬਾਹਰ ਘੱਲਣਾ ਸੀ, ਉਹਦੇ ਵਾਸਤੇ ਅਸੀਂ ਪੈਸਾ ਵੀ ਜੋੜ ਕੇ ਰੱਖਿਆ ਸੀ ਪੇਟੀ ਦੇ ਵਿੱਚ, ਬਿਸਤਰਿਆਂ 'ਚ, ਉਹ ਵੀ ਸਾਡਾ ਸੜ ਗਿਆ। ਸਾਡੀ ਕੋਈ ਚੀਜ਼ ਨਹੀਂ ਬਚੀ। ਸਾਡੇ ਫਰਿੱਜਾਂ ਤੱਕ, ਸਾਡਾ ਮੋਟਰਸਾਈਕਲ ਹੀ ਲੱਖ ਦਾ, ਉਹ ਵੀ ਸੜ ਗਿਆ। ਸਾਡਾ ਸਾਰਾ ਹੀ ਸਮਾਨ ਲੂਸ ਗਿਆ। ਇਨਵੈ ਇਨਵੈਟਰ ਵੀ ਸਾਡਾ ਸੜ ਗਿਆ ਸਾਡਾ।
ਕਿੰਨੇ ਪੈਸੇ ਤੁਹਾਡੇ ਸੜ ਗਏ?
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਸਾਡਾ ਨੁਕਸਾਨ ਛੇ ਸੱਤ ਲੱਖ ਦਾ ਹੋ ਗਿਆ, ਬਹੁਤ ਜ਼ਿਆਦਾ। ਸਾਡੇ ਨਹੀਂ ਲੀੜੇ ਵੀ ਸਾਨੂੰ ਲੋਕਾਂ ਨੇ ਪਵਾਏ ਨੇ, ਸਾਡੇ ਕੁਛ ਵੀ ਨਹੀਂ ਸਾਡਾ ਬਚਿਆ।
ਕੀ ਮੰਗ ਕਰਦੇ ਸਰਕਾਰ ਕੋਲ?
ਅਸੀਂ ਵੀ ਕੰਮ ਹੀ ਕਰਦੇ ਰਹੇ ਹਾਂ, ਮਿਹਨਤ ਹੀ ਕਰਨੇ, ਨਾ ਸਾਡਾ ਪੈਲੀ ਨਾ ਬੰਨਾ।
ਸਰਕਾਰ ਕੋਲੋਂ ਕੀ ਮੰਗ ਕਰਦੇ ਜੋ ਜਿਹੜਾ ਨੁਕਸਾਨ ਹੋਇਆ ਇਹਦੀ ਕੋਈ ਮੰਗ ਕਰਦੇ?
ਸਾਡੀ ਸਰਕਾਰ ਸਾਡਾ ਜੋ ਸਾਡਾ ਸੜ ਗਿਆ, ਅਸੀਂ ਗਰੀਬ ਹੈਗੇ ਹਾਂ, ਸਾਨੂੰ ਸਾਡੀ ਥੋੜ੍ਹੀ ਬਹੁਤੀ ਸਹਾਇਤਾ ਕਰਨ, ਸਾਡਾ ਨੁਕਸਾਨ ਸਾਡਾ ਹੋਇਆ, ਸਾਨੂੰ ਸਾਡੀ ਮਦਦ ਕਰਨ ਸਾਡੀ।
ਅੱਗ ਦੇ ਕੋਈ ਕਾਰਨਾਂ ਦਾ ਪਤਾ ਲੱਗਾ ਕਿੱਦਾਂ ਲੱਗੀ ਹੈ?
ਅੱਗ ਅਸੀਂ ਇਸ ਤਰ੍ਹਾਂ ਅੰਦਰ ਹਾਂ, ਜਦੋਂ ਬਾਹਰ ਨਿਕਲੇ ਉਦੋਂ ਭਾਂਬੜ ਹੀ ਮੱਚਣ ਲੱਗ ਪਏ ਨੇ। ਕੋਈ ਪਤਾ ਹੀ ਨਹੀਂ ਲੱਗਾ ਅੱਗ ਕਿਸ ਤਰ੍ਹਾਂ ਲੱਗੀ, ਕਿੱਧਰੋਂ ਆਈ।
ਕਿੰਨੇ ਕੁ ਵਜੇ ਦਾ ਟਾਈਮ ਸੀ?
ਹੈਗਾ ਸੀ ਛੇ ਸੱਤ ਦਾ, ਅੱਠ ਦਾ ਟਾਈਮ ਹੈਗਾ ਸੀ।
ਅਸੀਂ ਜਾਗਦੇ।